ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਹੈ ਜੀ 18 ਅਪ੍ਰੈਲ 2024, ਦਿਨ ਵੀਰਵਾਰ, ਭੁੱਲ ਜਾਂਦਾ ਹੁੰਦਾ। ਅੱਜ ਵੈਸੇ ਮੇਰੇ ਕੋਲ ਟੌਪਿਕ ਤਾਂ ਔਖਾ ਜਿਹਾ ਹੀ ਆ, ਦੇਖਦੇ ਆ ਬਣਦਾ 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 ਜੇ ਕੋਈ ਗੱਲਬਾਤ। ਅੱਜ ਮੈਂ ਕਾਲਜ ਗਿਆ, ਅੱਜ ਮੇਰਾ ਪ੍ਰੈਕਟੀਕਲ ਸੀਗਾ ਫਿਜ਼ਿਕਸ ਦਾ, ਈਵਨਿੰਗ ਸ਼ਿਫਟ 1 ਤੋਂ 4, ਤੇ ਮੈਂ 11 ਕੁ ਵਜੇ ਚੱਲ ਗਿਆ ਤਾਂ ਕਾਲਜ ਸਾਜਰੇ। ਮੈਂ ਕਿਹਾ ਚੱਲ ਸਾਜਰੇ ਜਾ ਕੇ ਪੜ੍ਹ ਲੂੰਗੀ। ਤੇ ਜਦੋਂ 12 ਕੁ ਵਜੇ ਪਤਾ ਚੱਲਿਆ ਕਿ ਪਹਿਲੀ ਸ਼ਿਫਟ ਵਾਲੇ ਬੰਦਿਆਂ ਦਾ ਜੋ ਪ੍ਰੈਕਟੀਕਲ ਸੀਗਾ ਉਹ ਮਤਲਬ ਇੱਦਾਂ ਹੀ ਲੰਘ ਗਿਆ, ਉਹ ਰਿਟਨ ਥਿਊਰੀ ਉਹ ਹੋਈ ਹੈ ਬਸ, ਉਹਦੇ ਵਿੱਚ ਪ੍ਰੈਕਟੀਕਲ ਤਾਂ ਹੋਇਆ ਨਹੀਂ ਕਿਉਂਕਿ ਲਾਈਟ ਨਹੀਂ ਸੀ ਹੈਗੀ ਕਾਲਜ 'ਚ, ਤੇ ਸਾਡੇ ਵਾਲਾ ਫਿਰ ਕੈਂਸਲ ਹੋ ਗਿਆ। ਹੁਣ ਮੈਨੂੰ ਕੱਲ੍ਹ ਨੂੰ ਜਾਣਾ ਪੈਣਾ। ਤੇ ਕੱਲ੍ਹ ਮੈਂ ਸੋਚਿਆ ਤਾਂ ਵੀ ਚੱਲ ਅਸੀਂ ਵੀ ਜੇ ਪਹਿਲਾਂ ਵਾਲਿਆਂ ਵਾਂਗਣਾ ਬਚ ਜਾਂਦੇ, ਕਿਉਂਕਿ ਸਾਡੇ ਫਿਰ ਲਿਖਣਾ ਹੀ ਪੈਣਾ ਤਾਂ ਬਸ ਇਕੱਲਾ ਉਹ ਨਹੀਂ ਤਾਂ ਕਰਨਾ ਪੈਣਾ ਹੁਣ। ਪਰ ਕਿਆ ਕਰ ਸਕਦੇ ਆ, ਹੁਣ ਟੀਚਰਸ ਨੇ ਨੈਕਸਟ ਡੇ ਕਰਤਾ ਉਹ ਪ੍ਰੈਕਟੀਕਲ, ਹੁਣ ਕੱਲ੍ਹ ਨੂੰ ਜਾਣਾ ਪੈਣਾ ਹੈ। ਬਸ ਫਿਰ ਦਿਨ ਵੇਸਟ ਗਿਆ, ਦਿਨ ਵੇਸਟ ਗਿਆ। ਹੁਣ ਇੱਦਾਂ ਹਾਂ ਆਪਾਂ ਸੋਚ ਲੈਂਦੇ ਵੀ ਕਿਆ ਹੋਇਆ, ਦਿਨ ਵੇਸਟ ਗਿਆ ਕੁਛ, ਪਰ ਕੁਛ ਨਾ ਕੁਛ ਤਾਂ ਚੰਗਾ ਹੋਇਆ ਹੀ ਹੁੰਦਾ ਦਿਨ ਮਾ। ਮਤਲਬ ਪਤਾ ਚੱਲ ਗਿਆ ਹੁਣ ਜੋ ਫਸਟ ਟਾਈਮ ਪ੍ਰੈਕਟੀਕਲ ਦੇ ਕੇ ਆਏ ਤੇ ਉਹਨਾਂ ਦਾ ਕਿਆ ਕਿਆ ਹਿਸਾਬ ਕਿਤਾਬ ਆ। ਚੱਲ ਘਰੇ ਵੀ ਕੀ ਕਰਨਾ ਤਾਂ ਘਰੇ ਕਿਹੜਾ ਪੜ੍ਹਨਾ ਤਾਂ ਜੇ ਕੱਲ੍ਹ ਪ੍ਰੈਕਟੀਕਲ ਹੁੰਦਾ ਸਾਡਾ, ਤਾਂ ਸੈਰ ਹੋ ਗਈ ਕਹਿ ਲਓ। ਹੋਰ ਕਿਆ ਕਰ ਸਕਦੇ, ਮਿਲ ਲਏ ਦੋਸਤਾਂ ਨੂੰ, ਕਿਉਂਕਿ ਹੁਣ ਦਿਨ ਵੀ ਅਖੀਰਲੇ ਆ ਨਾ ਕਾਲਜ ਤੇ, ਤੇ ਇਹ ਤੋਂ ਬਾਅਦ ਖਤਮ ਹੈ। ਹੁਣ ਥੋੜ੍ਹਾ ਜਿਹਾ ਇਮੋਸ਼ਨਲ ਮੂਮੈਂਟਸ ਵੀ ਹੈਗੀਆਂ ਹੈ, ਪਰ ਕਿਆ ਕਰ ਸਕਦੇ ਆ, ਯਾਦ ਵੀ ਆਉਣੀ ਆ। ਪਹਿਲਾਂ ਸਕੂਲ ਟਾਈਮ ਹੁੰਦੇ ਤੇ ਸਕੂਲ ਨੂੰ ਗਾਲਾਂ ਕੱਢਦੇ ਹੁੰਦੇ ਤੇ ਵੀ ਕਿਹੋ ਜਿਹਾ ਸਕੂਲ ਹੈ, ਬੇਕਾਰ ਸਕੂਲ ਹੈ। ਬਾਅਦ 'ਚੋਂ ਕਾਲਜ 'ਚ ਆਏ ਤਾਂ ਸਕੂਲ ਦਾ ਜਾਣੇ ਦਾ ਜੀਅ ਕਰਦਾ ਵਾਪਸ ਕਿ ਉਹ ਮੂਮੈਂਟਸ ਮਿਲ ਜਾਣ। ਤੇ ਹੁਣ ਕਾਲਜ 'ਚ ਵੀ ਸੇਮ ਗੱਲ ਹੋਣੀ ਆ। ਇੱਕ ਤਾਂ ਦੋਸਤ ਵੀ ਦੂਰ ਦੂਰ ਹੁੰਦੇ ਆ, ਨੇੜੇ ਤਾਂ ਕੋਈ ਹੈ ਨਹੀਂ, ਨੇੜੇ ਦੇ ਮਤਲਬ ਘੱਟ ਹੈ, ਤਾਂ ਮਿਲਣੀਆਂ ਵੀ ਨਹੀਂ ਹੋਣੀਆਂ ਕਦੇ। ਔਨਲਾਈਨ 'ਚ ਰਹਾਂਗੇ ਟੱਚ 'ਚ, ਬਟ ਉਹ ਇੰਨੀ ਗੱਲ ਨਹੀਂ ਨਾ ਬਣਦੀ ਜੋ ਡੇਲੀ ਦੀ ਬਣਦੀ ਆ। ਤੇ ਚਲੋ ਇਮੋਸ਼ਨਲ ਵੀ ਆ ਕੰਮ, ਬਟ ਗੱਲ ਉੱਥੇ ਆ ਹੁਣ ਫਿਊਚਰ ਦਾ ਟੈਨਸ਼ਨ ਆ, ਕੈਰੀਅਰ ਦੀ, ਕੀ ਕਰਨਾ ਕੀ ਨਹੀਂ ਕਰਨਾ। ਹੈਗਾ ਸਭ ਕੁਛ ਆਪਣੇ ਹੱਥ ਆ, ਪਤਾ ਹੈ, ਬਟ ਹੁਣ ਜੇ ਆਲਸ ਦਿਖਾਈ ਤਾਂ ਫਿਰ ਕੰਮ ਔਖਾ ਹੋ ਜਾਣਾ। ਹੁਣ ਫਾਈਨਲਸ ਵੀ ਆ ਤੇ ਫਿਊਚਰ ਦਾ ਵੀ ਸੋਚਣਾ ਹੈ, ਤੇ ਜੇ ਵਿਹਲੇ ਰਹਿਣੇ ਦੀ ਆਦਤ ਪੈ ਗਈ ਫਿਰ ਤਾਂ ਕੰਮ ਔਖਾ ਹੋ ਜਾਊਗਾ ਨਾ। ਦੇਖਦੇ ਅੱਗੇ ਕੀ ਬਣਦਾ। ਬਾਕੀ ਹੈਲਪ ਲੈ ਲੈਣੀ ਚਾਹੀਦੀ ਆ ਬੰਦੇ ਨੂੰ।
ਉਹ ਸਟੋਰੀ ਨਹੀਂ ਹੈ ਕਿ ਇੱਕ ਪਿੰਡ 'ਚ ਹੜ੍ਹ ਆ ਗਿਆ ਤੇ ਸਾਰੇ ਪਿੰਡ ਦੇ ਪਿੰਡ ਛੱਡ ਕੇ ਚੱਲ ਗਏ ਤੇ ਇੱਕ ਬੰਦਾ ਆਪਣੇ ਘਰ ਦੀ ਛੱਤ 'ਤੇ ਹੀ ਬੈਠਾ ਤਾ, ਉਹ ਰੱਬ ਦਾ ਬਹੁਤ ਬੜਾ ਭਗਤ ਤਾ। ਪਾਣੀ ਹੌਲੀ ਹੌਲੀ ਉਹਦੇ ਛੱਤ ਦੇ ਲੈਵਲ ਤੱਕ ਦਾ ਹੋ ਗਿਆ ਤੇ ਉਹ ਕਹਿੰਦਾ ਵੀ ਰੱਬ ਮੈਨੂੰ ਬਚਾ ਲਾ, ਬਚਾ ਲਾ ਮੈਨੂੰ। ਤੇ ਉਹ ਇੱਕ ਕਿਸ਼ਤੀ ਕੋਲ ਦੀ ਲੰਘੀ, ਲਾਈਫ ਸੇਵਿੰਗ ਵਾਲੀ ਬੋਟ ਜੋ ਹੁੰਦੀ ਹੈ, ਤੇ ਉਹਨੇ ਕਿਹਾ ਨਹੀਂ, ਮੈਨੂੰ ਤਾਂ ਮੇਰਾ ਰੱਬ ਬਚਾਊਗਾ। ਉਹ ਚੱਲ ਗਈ। ਤੇ ਥੋੜ੍ਹੇ ਟਾਈਮ ਬਾਅਦ ਇੱਕ ਹੋਰ ਕਿਸ਼ਤੀ ਆਈ, ਪਾਣੀ ਭਰਦਾ ਜਾ ਰਿਹਾ ਤਾਂ ਕਹਿੰਦੇ ਵੀ ਚੱਲ, ਤੈਂ ਮਰ ਜਾਣਾ। ਕਹਿੰਦਾ ਨਹੀਂ, ਮੈਨੂੰ ਤਾਂ ਮੇਰਾ ਰੱਬ ਬਚਾਊਗਾ। ਉਹ ਕਿਸ਼ਤੀ ਚੱਲ ਜਾਂਦੀ ਹੈ ਤੇ ਫਿਰ ਹੜ੍ਹ ਆ ਜਾਂਦਾ ਤੇ ਉਹ ਡੁੱਬ ਜਾਂਦਾ ਤੇ ਡੁੱਬ ਕੇ ਮਰ ਜਾਂਦਾ। ਡੁੱਬ ਕੇ ਜਦੋਂ ਰੱਬ ਕੋਲ ਜਾਂਦਾ ਹੈ ਤਾਂ ਕਹਿੰਦਾ ਰੱਬ ਨੂੰ, ਯਾਰ ਵੀ ਮੈਂ ਤਾਂ ਤੇਰਾ ਇੰਨਾ ਬੜਾ ਭਗਤ ਹੈ ਰੱਬਾ, ਤੂੰ ਮੈਨੂੰ ਬਚਾਇਆ ਕਿਉਂ ਨਹੀਂ? ਫਿਰ ਕਹਿੰਦੇ ਵੀ ਰੱਬ ਉਹਦੇ ਜ਼ੋਰ ਕੇ ਲਫੇੜਾ ਮਾਰਦਾ ਗੱਲ੍ਹ ਪਰ, ਕਹਿੰਦਾ ਪਤੰਦਰਾ, ਵੀ ਜਿਹੜੀਆਂ ਦੋ ਕਿਸ਼ਤੀਆਂ ਭੇਜੀਆਂ ਤੀ ਉਹ ਮੈਂ ਹੀ ਤਾਂ ਭੇਜੀਆਂ ਤੀ, ਤੂੰ ਵੀ ਕੁਛ ਕਰ ਲਾ, ਮੈਂ ਤਾਂ ਆਪਣੇ ਕੰਨੀ ਤੇ ਹੈਲਪ ਕਰਤੀ, ਤੂੰ ਵੀ ਹੁਣ ਸਟੈਪ ਚੱਕ ਨਾ ਕੋਈ। ਵੀ ਤੈਨੂੰ ਇੰਨਾ ਨਹੀਂ ਦਿਖਦਾ ਵੀ ਉਹ ਕਿਸ਼ਤੀਆਂ ਮੈਂ ਹੀ ਭੇਜੀਆਂ ਡਾਇਰੈਕਟਲੀ ਇਨਡਾਇਰੈਕਟਲੀ, ਹੁਣ ਆਪ ਥੋੜ੍ਹੀ ਆ ਕੇ ਤੈਨੂੰ ਹੁਣ ਮੈਂ ਕਿਸ਼ਤੀ 'ਚ ਬਿਠਾ ਕੇ ਜਾਣਾ। ਤਾਂ ਮਤਲਬ ਆਪਾਂ ਬਹੁਤ ਚੀਜ਼ਾਂ 'ਚ ਚੰਗੇ ਨਹੀਂ ਹੁੰਦੇ, ਆਪਣੇ 'ਚ ਸਾਰੀਆਂ ਖੂਬੀਜ਼ ਨਹੀਂ, ਆਪਣੇ 'ਚ ਤਾਂ ਪਤਾ ਨਹੀਂ ਬਹੁਤ ਹੀ ਕੁਛ ਕੁਛ ਵੀ ਆ, ਥੋੜ੍ਹਾ ਥੋੜ੍ਹਾ, ਉਹ ਵੀ ਆਪਾਂ ਨੂੰ ਪਤਾ ਨਹੀਂ ਹੈਗਾ। ਤੇ ਜੋ ਆਪਣੇ ਨੇੜੇ ਦੇ ਦੋਸਤ ਹੁੰਦੇ ਆ, ਸਰਕਲ ਹੁੰਦਾ ਹੈ ਜਾਂ ਨੇੜੇ ਤੇੜੇ ਬੰਦੇ ਹੁੰਦੇ ਆ ਜੋ ਕਿਸੇ ਚੀਜ਼ 'ਚ ਚੰਗੇ ਹੁੰਦੇ ਆ, ਤਾਂ ਉਹਨਾਂ 'ਤੇ ਹੈਲਪ ਲੈ ਲੈਣੀ ਚਾਹੀਦੀ ਹੈ। ਜੋ ਚੀਜ਼ ਆਪਣੀ ਐਕਸਪਰਟੀਜ਼ ਨਹੀਂ ਹੈਗੀ ਨਾ, ਹੁਣ ਆਪਾਂ ਹਰ ਕੁਛ ਨਹੀਂ ਸਿੱਖ ਸਕਦੇ ਲਾਈਫ 'ਚ, ਕਦੇ ਵੀ ਨਹੀਂ ਸਿੱਖ ਸਕਦੇ। ਮੰਨ ਲਓ ਕੋਈ ਵੈਲਡਰ ਆ ਤੇ ਪੇਂਟਰ ਆ, ਦੋਸਤ ਆ। ਹੁਣ ਪੇਂਟਰ ਨੇ ਜਦ ਵੈਲਡਿੰਗ ਕਰਾਉਣੀ, ਉਹ ਤਾਂ ਵੈਲਡਰ ਕੋਲੇ ਜਾਊਗਾ, ਉਹ ਆਪ ਥੋੜ੍ਹੀ ਵੈਲਡਿੰਗ ਸਿੱਖੂਗਾ, ਉਹ ਤਾਂ ਪੇਂਟਿੰਗ ਵਾਲਾ ਕੰਮ ਆ, ਉਹਨੇ ਆਪਣੇ ਕੰਮ ਦਾ ਟਾਈਮ ਨਹੀਂ ਹੈਗਾ ਉਹਨੂੰ। ਮਤਲਬ ਹੈਲਪ ਲੈਣੇ 'ਚ ਝਿਜਕਣਾ ਨਹੀਂ ਚਾਹੀਦਾ। ਪਹਿਲਾਂ ਹੁੰਦਾ ਤਾਂ ਮੈਨੂੰ ਵੀ ਇੱਦਾਂ ਕਿ ਨਹੀਂ, ਸਾਰਾ ਕੰਮ ਮੈਂ ਹੀ ਕਰੂੰਗਾ, ਮੈਂ ਹੀ ਕਰੂੰਗਾ। ਉਹ ਬੰਦਾ ਕਰ ਲੈਂਦਾ, ਫਿਰ ਉਹਨੂੰ ਟਾਈਮ ਵੀ ਲੱਗਦਾ, ਪ੍ਰੋਪਰ ਵੀ ਨਹੀਂ ਹੁੰਦਾ ਹੈਗਾ ਤੇ ਹੁੰਦਾ ਵੀ ਕੱਚਾ ਪੱਕਾ ਜਿਹਾ ਹੀ ਆ। ਇਹ ਨਾਲ ਚੰਗਾ ਕਿਸੇ ਐਕਸਪਰਟ ਹੈਲਪ ਲਈ। ਕਿ ਹੈਲਪ ਮੰਗਣ 'ਚ ਸੰਕੋਚ ਨਹੀਂ ਕਰਨਾ ਚਾਹੀਦਾ। ਮਤਲਬ ਨਾ ਬਹੁਤ ਸਿਚੁਏਸ਼ਨਾਂ ਹੁੰਦੀਆਂ ਜਿੱਥੇ ਆਪਾਂ ਮੈਨੇਜ ਨਹੀਂ ਕਰ ਸਕਦੇ ਹੁੰਦੇ ਚੀਜ਼ਾਂ ਨੂੰ ਤੇ ਉੱਥੇ ਆਪਾਂ ਨੂੰ ਲੋੜ ਹੁੰਦੀ। ਤੇ ਹੈਲਪ ਤਾਂ ਹੀ ਬਣੀ ਆ ਹੈਲਪ ਯਾਰ ਕਿ ਉਹਨੂੰ ਲੈ ਲਓ ਜਾਂ ਦੇ ਦਿਓ। ਆਪਾਂ ਨਹੀਂ ਕਰਦੇ ਕਿਸੇ ਦੀ ਹੈਲਪ। ਆਪਾਂ ਤਾਂ ਬਹੁਤ ਪ੍ਰੀਚ ਕਰਦੇ ਹੁੰਦੇ, ਮਤਲਬ ਬਹੁਤ ਭਾਸ਼ਣ ਦਿੰਦੇ ਆ ਵੀ ਹਾਂ ਕੋਈ ਨਾ ਲੈ ਲੈਣੀ ਚਾਹੀਦੀ, ਤੇ ਆਪ ਨੂੰ ਖੁਦ ਹੀ ਕਰਨਾ। ਤੇ ਜਿੱਥੇ ਕੰਮ ਸਿਰ ਤੋਂ ਉੱਪਰ ਜਾਂਦਾ ਲੱਗੇ ਤਾਂ ਹੈਲਪ ਲੈ ਲਓ, mentally, emotionally, physically, work related, ਕਿਸੇ ਵੀ ਰਿਲੇਟਡ, ਬਚ ਜੂਗੇ, ਬਾਹਲਾ ਨੁਕਸਾਨ ਨਹੀਂ ਹੋਊਗਾ।
ਆਪਣਾ ਤਾਂ ਉਹੀ ਕੰਮ ਹੈ ਨਾ ਕਿ ਆਪਾਂ ਨੇ ਆਪਣੇ ਆਪ ਨੂੰ ਬਚਾਉਣਾ ਕਿਸੇ ਵੀ ਤਰੀਕੇ ਨਾਲ ਨੁਕਸਾਨ ਤੋਂ, ਮੈਕਸੀਮਮ ਟੂ ਮੈਕਸੀਮਮ ਨੁਕਸਾਨ ਤੋਂ। ਤਾਂ ਫਿਰ ਉਹਦਾ ਰਸਤੇ ਹੈਗੇ ਨੇ, ਉਹ ਤਾਂ ਆਪਣੀ ਈਗੋ ਹੁੰਦੀ ਹੈ, ਐਰੋਗੈਂਸ ਹੁੰਦੀ ਹੈ, ਜਾਂ ਆਪਣੀ ਆਕੜ ਹੁੰਦੀ ਹੈ, ਅਣਖ ਹੁੰਦੀ ਹੈ ਵੀ ਲੈਣੀ ਹੈ ਹੈਲਪ ਜਾਂ ਨਹੀਂ ਲੈਣੀ, ਨਾ ਜੀ ਮੈਂ ਤਾਂ ਆਪੇ ਕਰ ਲੈਣਾ। ਤਾਂ ਚਲੋ ਜਿਨ੍ਹਾਂ ਨੇ ਕਰਨਾ ਉਹ ਤਾਂ ਕਰ ਹੀ ਲੈਣਾ। ਠੀਕ ਹੈ ਜੀ, ਅੱਜ ਵਾਸਤੇ ਇੰਨਾ ਹੀ। ਅੱਜ ਸੀਗੀ 18 ਅਪ੍ਰੈਲ 2024, ਦਿਨ ਵੀਰਵਾਰ।